ਬਰਨਾਲਾ ਜ਼ਿਲ੍ਹੇ ਦੇ ਵਿੱਚ ਇੱਕ ਦੁਖਦਾਈ ਘਟਨਾ ਵਾਪਰੀ ਹੈ, ਜਿੱਥੇ ਇੱਕ ਗ੍ਰੰਥੀ ਸਿੰਘ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਨਾਲ ਹੀ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਪਿੰਡ ਜੰਡਸਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਇੱਕ ਨੌਜਵਾਨ ਦੇ ਵੱਲੋਂ ਗ੍ਰੰਥੀ ਸਿੰਘ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ। ਇਸ ਮਾਮਲੇ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਘਟਨਾ ਦੇ ਵਿੱਚ ਪੀੜਤ ਪੈਂਹਠ ਸਾਲਾ ਗ੍ਰੰਥੀ ਬਲਵਿੰਦਰ ਸਿੰਘ ਨੇ sri akal takht sahib ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲਿਖਤੀ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਪਿੰਡ ਦੀਆਂ ਪੰਚਾਇਤਾਂ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਵੀ ਪੀੜਤ ਦੇ ਸਮਰਥਨ ਦੇ ਵਿੱਚ ਖੜੀ ਹੈ। ਇਸ ਦੌਰਾਨ ਪੁਲਿਸ ਨੇ ਵੀ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੀੜਤ ਨੇ ਦੱਸਿਆ ਹੈ ਕਿ ਉਹ ਪਿਛਲੇ ਸੱਤ ਮਹੀਨਿਆਂ ਤੋਂ ਨੇੜਲੇ ਪਿੰਡ ਜੰਡਸਰ ਦੇ ਵਿੱਚ ਰਹਿ ਰਹੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਵਜੋਂ ਸੇਵਾ ਵੀ ਨਿਭਾ ਰਹੇ ਨੇ, ਜੋ ਪਿਛਲੇ ਪੰਜਾਹ ਸਾਲਾਂ ਤੋਂ ਗੁਰੂ ਮਰਿਆਦਾ ਅਨੁਸਾਰ ਗ੍ਰੰਥਾਂ ਦਾ ਪਾਠ ਕਰ ਰਹੇ ਨੇ। ਉਹਨਾਂ ਦੱਸਿਆ ਕਿ ਕੱਲ੍ਹ ਸ਼ਾਮ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਸਮਾਪਤ ਕਰ ਰਹੇ ਸਨ ਤਾਂ ਵਿਹੜੇ ਦੇ ਵਿੱਚ ਆ ਕੇ ਬੈਠ ਕੇ ਉਦੋਂ ਹੀ ਇੱਕ ਨੌਜਵਾਨ ਗੁਰੂ ਘਰ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਬਿਨਾਂ ਕਿਸੇ ਕਾਰਨ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ ਹੈ। ਇਸ ਦੌਰਾਨ ਉਹਨਾਂ ਦੀ ਪੱਗ ਤੱਕ ਉਤਾਰ ਦਿੱਤੀ ਗਈ, ਉਸਦੇ ਪਿੱਠ ਤੇ ਕਈ ਵਾਰ ਕੀਤੇ ਗਏ। ਇਸ ਘਟਨਾ ਸੰਬੰਧੀ ਹੁਣ ਪੀੜਤ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਜਥੇਦਾਰ ਸਾਹਿਬ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਹਾਂਜੀ, ਇੱਥੇ ਸੀਗਾ ਮੈਂ ਤਾਂ ਉਹ ਉੱਥੇ ਨਹਾ ਕੇ ਉਹ ਮੁੜੀ ਆਉਂਦਾ ਸੀ, ਮੈਂ ਉੱਥੇ ਆਹ ਕੁਰਸੀ ਤੇ ਬੈਠੇ ਨੂੰ ਹੋਈ ਇਹਨਾਂ ਨੂੰ ਤਾਂ। ਉਹ ਮੁੰਡੇ ਵੀ ਨਹੀਂ ਮੈਂ ਇਹਨਾਂ ਜਾਣਦੀ ਨਹੀਂ ਹੈਗੇ ਤੇ ਮੈਂ ਰਹਿ ਤਾਂ ਹੈਗੇ ਉਰੇ, ਮੁੰਡੇ ਨੇ ਨਹੀਂ ਮੈਨੂੰ ਜਾਣ ਦੇਣਾ।
ਕੀ ਕੁਛ ਹੋਇਆ ਮਾਤਾ ਜੀ ਉਹਦੇ ਚ?
ਉਹ ਤਾਂ ਕੁਛ ਕੁੱਟੇ ਆ ਕਣੀ ਲੜੇ ਆ, ਮੈਨੂੰ ਇੰਨੀ ਨਹੀਂ ਪਤਾ ਹੈਗੇ। ਬਸ ਆਏ ਤੇ ਖੜੀ ਸੀਗਾ ਮੈਂ ਤਾਂ ਇੱਧਰ ਨੂੰ ਨਹਾ ਕੇ ਗੁਸਲਖਾਨਾ ਤੇ ਨਹਾ ਕੇ ਆਉਂਦੀ ਸੀਗੇ, ਇੱਥੇ ਬੈਠਾ ਤੇ ਬਾਬਾ ਜੀ ਦਾ ਉਹ ਬੋਲੀ ਜਾਂਦੇ ਹੁੰਦਾ ਤੇ ਬਾਬਾ ਮੈਂ ਤਾਂ ਕਹਤੇ ਅਸੀਂ ਆਏ ਭੁਲੇਖਾ ਪੈ ਗਿਆ, ਆਪਦੀ ਮੁੰਡੇ ਨਾਲੇ ਗੱਲਾਂ ਕਰਦਾ ਹੋਊਗਾ ਇਹ। ਮਗਰੋਂ ਫਿਰ ਮੁੰਡਾ ਆ ਗਿਆ ਇੱਥੇ ਉਹਨੂੰ।
ਮੈਂ ਤਾਂ ਇਹੀ ਚਾਹੁ ਕਹਿਣਾ ਚਾਹੁੰਦਾ ਜੀ ਕਿ ਮੇਰੀ ਕੁੱਟਮਾਰ ਗੁਰਦੁਆਰਾ ਵਿਖੇ ਜੰਡਸਰ ਵਿਖੇ ਹੋਈ ਹੈ ਜੀ। ਮੈਂ ਤਾਂ ਆਪਣੀ ਡਿਊਟੀ ਨਿਭਾ ਰਿਹਾ ਸੀਗਾ ਅਤੇ ਡਿਊਟੀ ਮੈਂ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ। ਮੈਂ ਸ਼ਾਮ ਨੂੰ ਛੇ ਕੁ ਵਜੇ ਗੁਰਦੁਆਰਾ ਸਾਹਿਬ ਗਿਆ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ, ਅਤੇ ਜਦੋਂ ਮੈਂ ਪਾਠ ਕਰਨ 'ਤੇ ਆਪਣੇ ਹੱਥ ਪੈਰ ਧੋ ਕੇ ਬੈਠ ਗਿਆ ਤਾਂ ਇਹ ਬੰਦਾ ਨੰਗੇ ਸਿਰੋਂ ਆਇਆ, ਅੰਦਰ ਆ ਕੇ ਆਉਣ ਸਾਰ ਮੈਨੂੰ ਗਾਲ ਕੱਢੀ। ਮੈਂ ਉੱਠ ਕੇ ਬੈਠਾ ਹੋ ਗਿਆ ਵੀ ਦੱਸ ਭਾਈ ਕੀ ਗੱਲ ਹੈ, ਗਾਲ ਕਾਹਤੋਂ ਕੱਢਦਾ? ਇਸ ਨੇ ਮੇਰੇ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ, ਨਾਲੇ ਮੇਰੇ ਥੱਪੜ ਲਾਏ। ਥੱਪੜ ਤੋਂ ਬਾਅਦ ਫਿਰ ਇਹਨੇ ਮੇਰੀ ਪੱਗ ਲਾਹ ਕੇ ਥੱਲੇ ਸਿੱਟ ਕੇ ਉੱਪਰ ਪੈਰ ਧਰਿਆ, ਕੇਸਾਂ ਦੀ ਮੇਰਿਆਂ ਦੀ ਬੇਅਦਬੀ ਕੀਤੀ। ਅਤੇ ਮੈਂ ਮੇਰਾ ਕੋਈ ਕਸੂਰ ਨਹੀਂ, ਕਿਸੇ ਗੱਲ ਦਾ ਵੀ ਕੋਈ ਕਸੂਰ ਨਹੀਂ। ਮੈਂ ਹ ਹਰ ਪੱਖ ਤੋਂ ਸਹਿਯੋਗ ਦੇ ਰਿਹਾ ਹਾਂ ਕਮੇਟੀ ਨੂੰ ਵੀ ਉੱਥੇ ਅਤੇ ਪਿੰਡ ਨੂੰ ਵੀ, ਨਗਰ ਸਾਰਾ ਮੇਰੇ ਨਾਲ ਖੜ੍ਹਾ ਗਾ। ਕਿਸੇ ਤੋਂ ਵੀ ਕੋਈ ਵੀ ਬੰਦਾ ਮੇਰੇ 'ਚ ਕੋਈ ਕਸੂਰ ਕੱਢ ਦੇ ਇੱਕ ਵੀ, ਮੈਂ ਉਸ ਗੱਲ ਦਾ ਜ਼ਿੰਮੇਵਾਰ ਹੋਊਂਗਾ ਜੀ। ਮੇਰੇ 'ਚ ਕੋਈ ਕਸੂਰ ਨਹੀਂ, ਮੈਨੂੰ ਬਿਨਾਂ ਕਿਸੇ ਗੱਲਬਾਤ ਤੋਂ ਬੰਦੇ ਨੇ ਕੁੱਟਿਆ ਔਰ ਨੰਗੇ ਸਿਰ ਆਇਆ। ਮੈਨੂੰ ਤਾਂ ਇੱਥੋਂ ਤੱਕ ਵੀ ਹੋ ਗਿਆ ਕਿ ਉਹ ਕਿਤੇ ਗੁਰੂ ਘਰ ਦੇ ਅੰਦਰ ਵੜ ਕੇ ਕੋਈ ਬੇਅਦਬੀ ਨਾ ਕਰਦੇ, ਮੈਂ ਇਸ ਕਰਕੇ ਖੜ੍ਹਾ ਹੋ ਗਿਆ। ਨਹੀਂ ਮੈਂ ਖੜ੍ਹਾ ਵੀ ਨਹੀਂ ਸੀ ਹੁੰਦਾ ਕਿਉਂਕਿ ਮੇਰੇ 'ਚ ਕੋਈ ਕਸੂਰ ਹੀ ਨਹੀਂ ਸੀਗਾ।
ਤੇ ਉਹ ਮੈਨੂੰ ਤਾਂ ਮੈਂ ਤਾਂ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਮੈਨੂੰ ਪੂਰਾ ਸਹੀ ਸਹੀ ਨਿਆਂ ਦਿੱਤਾ ਜਾਵੇ, ਸੱਚ 'ਤੇ ਪਹਿਰਾ ਦਿੱਤਾ ਜਾਵੇ। ਮੈਂ ਇਸ ਦੀ ਕਾਪੀ ਗੜਗੱਜ ਸਾਹਿਬ ਨੂੰ ਵੀ, akal takht sahib ਜੀ ਨੂੰ ਭੇਜ ਦਿੱਤੀ ਹੈਗੀ ਅਤੇ ਮੈਂ ਹੋਰ ਵੀ ਸੰਸਥਾਵਾਂ ਨੂੰ ਇਹ ਦੱਸ ਦਿੱਤਾ ਗਿਆ ਹੈ। ਮੈਨੂੰ ਪੂਰਾ ਨਿਆਂ ਚਾਹੀਦਾ। ਮੈਨੂੰ ਉਮੀਦ ਹੈ ਕਿ ਪੂਰਾ ਸਹੀ ਤੇ ਸਹੀ ਨਿਆਂ ਮੈਨੂੰ ਸਰਕਾਰ ਦੇਵੇਗੀ।
ਤੇ ਕੋਈ ਪਹਿਲਾਂ ਵੀ ਕੋਈ ਡਿਊਟੀ ਤੁਸੀਂ ਤੇ
ਹਾਂ, ਪਹਿਲਾਂ ਮੈਂ ਪੰਜਾਹ ਸਾਲ ਤੋਂ ਪਾਠਾਂ ਦੀ ਸੇਵਾ ਕਰ ਰਿਹਾ ਹੈਗਾ ਅਤੇ ਮੈਂ ਸੇਵਾ ਮੁਕਤ ਇੱਕ ਕਰਮਚਾਰੀ ਹੈਗਾ। ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਬਤੌਰ ਕਲਰਕ ਸੇਵਾ ਕੀਤੀ ਹੈ। ਮੇਰੇ ਉਸ ਡਿਊਟੀ ਦੇ ਦੌਰਾਨ ਕਦੇ ਵੀ ਮੈਨੂੰ ਕਿਸੇ ਤਰੀਕੇ ਦੇ ਕੋਈ ਪੱਤਰ ਇਹੋ ਜਿਹਾ ਮੇਰੀ ਸ਼ਾਨ ਦੇ ਖਿਲਾਫ ਨਹੀਂ ਆਇਆ ਅਤੇ ਮੈਨੂੰ ਸਰਕਾਰ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈ ਇਮਾਨਦਾਰੀ ਦੇ ਕੇਸਾਂ ਵਿੱਚ।
ਅਹ ਕੌਣ ਸੀ ਵਿਅਕਤੀ, ਇਹ ਕਿਉਂ ਹੋਇਆ, ਕੋਈ ਕਾਰਨ ਕੀ ਹੈਗਾ?
ਇਹਦੇ ਕਾਰਨ ਤਾਂ ਮੈਨੂੰ ਕੋਈ ਉਸਨੇ ਦੱਸਿਆ ਨਹੀਂ। ਜੇ ਕੋਈ ਮੈਨੂੰ ਉਹ ਕਾਰਨ ਦੱਸਦਾ, ਫਿਰ ਮੈਂ ਉਹਨੂੰ ਬੈ ਬੈ- ਬੈਠ ਕੇ ਉਹਦੀ ਸੈਟਿਸਫਾਈ ਵੀ ਕਰਾ ਦਿੰਦਾ, ਪਰ ਮੈਨੂੰ ਉਸਨੇ ਕਾਰਨ ਨਹੀਂ ਦੱਸਿਆ ਕੋਈ ਕੋਈ ਉਹਦੇ ਦਿਮਾਗ 'ਚ ਕੀ ਗੱਲ ਆਈ ਸੀ, ਕੀ ਨਾ ਆਈ, ਇਹ ਮੈਨੂੰ ਇਸ ਬਾਰੇ ਕੁਛ ਨਹੀਂ ਪਤਾ ਔਰ ਮੈਂ ਇਸ ਬਾਰੇ ਕੁਛ ਨਹੀਂ ਕਹਿ ਸਕਦਾ।
ਇਹ ਕਿੱਥੋਂ ਦਾ ਵਿਅਕਤੀ ਰਹਿਣ ਵਾਲਾ?
ਇਹ ਮੈਂ ਜੰਡਸਰ ਕੋਠਿਆਂ ਦਾ ਹੀ ਹੈ, ਪ- ਅ- ਅ- ਆਪਣਾ ਇਹਦਾ ਨਾਮ ਮੰਦਰ ਕੁਮਾਰ ਹੈ ਜੀ, ਸ੍ਰੀ ਕ੍ਰਿਸ਼ਨ ਕੁਮਾਰ ਜੀ ਦੇ ਇਹ ਬੇਟੇ ਨੇ।
ਕੀ ਨਾਮ ਹੈ?
ਮੇਰਾ ਨਾਂ ਗਗਨਪ੍ਰੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੌੜ ਨਾਭਾ ਦੇ ਵਾਸੀ ਹਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਉਰਫ ਬਿੰਦਰ ਬਾਬਾ ਜੀ ਸਾਡੇ ਨਾਲ ਦੇ ਪਿੰਡ ਲੱਗਦੇ ਕੋਠੇ ਆਏ ਜੰਡਸਰ, ਉੱਥੇ ਸੇਵਾ ਕਰਦੇ ਸੀਗੇ ਜੀ। ਇਹਨਾਂ ਦੀ ਕੋਈ ਸੀਗਾ ਜੀ ਕੋਈ ਵਿਅਕਤੀ, ਇਹਨਾਂ ਦੀ ਵੀਡੀਓ ਵਾਇਰਲ ਹੋਈ ਹੈਗੀ, ਸਾਡੇ ਪਿੰਡ ਦੇ ਨੇ ਇਹ। ਕੁਛ ਸਮਾਂ ਪਹਿਲਾਂ ਸਾਡੇ ਗੁਰਦੁਆਰਾ ਸਾਹਿਬ ਇੱਥੇ ਨੇੜੇ ਹੀ, ਉੱਥੇ ਵੀ ਸੇਵਾ ਕਰਦੇ ਰਹੇ। ਇਹਨਾਂ ਦੀ ਵੀਡੀਓ ਜਦੋਂ ਵਾਇਰਲ ਹੋਈ, ਅਸੀਂ ਇਹਨਾਂ ਕੋਲ ਪਹੁੰਚੇ, ਇਹਨਾਂ ਨੂੰ ਪੁੱਛਿਆ ਅਤੇ ਇਹਨਾਂ ਨੇ ਦੱਸਿਆ ਵੀ ਕੋਈ ਸੀਗਾ ਜੀ ਸ਼ਰਾਰਤੀ ਅਨਸਰ ਵਾਲਾ ਵਿਅਕਤੀ ਜੋ ਵੀ ਸੀਗਾ ਜੀ, ਉਹਨਾਂ ਨੇ ਇਹਨਾਂ ਨੇ ਬੇਅਦਬੀ ਕੀਤੀ ਜੀ, ਇਹਨਾਂ ਦੀ ਪੱਗ ਰੋਲੀ ਗਈ, ਇਹਨਾਂ ਦੇ ਕੇਸ ਪੱਟੇ ਗਏ, ਕੋਈ ਬਿਨਾਂ ਕੋਈ ਗੱਲ ਵੀ ਨਹੀਂ ਦੱਸੀ। ਚਲੋ ਕੋਈ ਜੇ ਕੋਈ ਝਗੜਾ ਹੋਊ ਵੀ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਨਿਬੇੜਿਆ ਜਾ ਸਕਦਾ ਜੀ। ਅਸੀਂ ਤਾਂ ਬਸ ਇਹੀ ਬਾਬਾ ਸਾਹਿਬ ਕੋਲ ਇਹਨਾਂ ਨਾਲ ਆਏ ਹਰ ਵਕਤ ਅਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਦੋਸ਼ੀ ਖਿਲਾਫ ਜੀ ਸਖਤ ਤੋਂ ਸਖਤ ਕਾਰਵਾਈ ਹੋਵੇ ਅਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਜੀ। ਜੇ ਕੋਈ ਕਾਰਵਾਈ ਨਹੀਂ ਵੀ ਹੁੰਦੀ ਤਾਂ ਅਸੀਂ ਇਹਨਾਂ ਦੇ ਨਾਲ ਆ ਜੀ।
ਸਾਰਾ ਪਿੰਡ ਨਾਲ ਆ ਜੀ।
ਸਾਡੀ ਸਾਰੀ ਯੂਨੀਅਨ ਦੇ ਜਥੇਬੰਦੀਆਂ ਇਹਨਾਂ ਨਾਲ ਆ ਜੀ। ਜੋ ਹੋਊਗਾ ਅਸੀਂ ਉਹ ਅੱਗੇ ਕਰਾਂਗੇ ਜੀ। ਧਰਨੇ ਵਗੈਰਾ ਜੋ ਸਾਡੇ ਲਾਉਣ ਨੂੰ ਕੋਈ ਘਿਰਾਓ ਸੜਕ ਰੋਕਾਂਗੇ ਜੀ, ਪਰ ਇਹਨਾਂ ਨੂੰ ਇਨਸਾਫ ਦਵਾ ਕੇ ਹਟਾਂਗੇ ਜੀ। ਸਾਡੇ ਪਿੰਡ 'ਚ ਜੀ ਸਭ ਤੋਂ ਜ਼ਿਆਦਾ ਸ਼ਰੀਫ ਅਸੀਂ ਇਹਨਾਂ ਨੂੰ ਮੰਨਦੇ ਜੀ। ਇੰਨੇ ਸ਼ਰੀਫ ਬਾਬਾ ਜੀ ਨੇ, ਇੰਨੀ ਨਿਮਰਤਾ ਵਾਲੇ ਬਾਬੇ ਨੇ। ਜੇ ਇਹਨਾਂ ਨਾਲ ਇੰਨੀ ਨਿਮਰਤਾ ਵਾਲੇ ਬੰਦੇ ਨਾਲ ਆਹ ਕੁਛ ਹੋਣ ਲੱਗ ਗਿਆ ਜੀ, ਫਿਰ ਤਾਂ ਬਸ ਸਰ ਗਿਆ ਜੀ, ਬਿਲਕੁਲ ਹੀ ਨਜਾਇਜ਼ ਧੱਕਾ ਕੀਤਾ ਗਿਆ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਇਨਸਾਫ ਮਿਲੇ ਜੀ, ਸਹੀ ਤਰੀਕੇ ਨਾਲ ਮਿਲੇ, ਸਹੀ ਢੰਗ ਨਾਲ ਮਿਲੇ। ਸਤਿ ਸ਼੍ਰੀ ਅਕਾਲ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅਸੀਂ ਭਾਈ ਬਲਵਿੰਦਰ ਸਿੰਘ ਜੋ ਜੰਡਸਰ ਗੁਰੂ ਘਰ ਡਿਊਟੀ ਕਰਦੇ ਆ ਤੇ ਸਾਡੇ ਨਗਰ ਮੌੜ ਨਾਭੇ ਦੇ ਆ। ਅਸੀਂ ਗਿੱਲਪੱਤੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਤੇ ਗਿੱਲਪੱਤੀ ਸਮੂਹ ਨਗਰ ਪੰਚਾਇਤ ਇੱਥੇ ਪਹੁੰਚੀ ਆ ਬਾਬਾ ਬਲਵਿੰਦਰ ਸਿੰਘ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ, ਜੋ ਇਹਨਾਂ ਦੇ ਨਾਲ ਕੱਲ੍ਹ ਇਹਨਾਂ ਦੀ ਕੇਸਾਂ ਦੀ ਬੇਅਦਬੀ ਕੀਤੀ ਗਈ, ਇਹਨਾਂ ਦੀ ਦਸਤਾਰ ਦੀ ਬੇਅਦਬੀ ਕੀਤੀ ਗਈ, ਕਿ ਇਹਨਾਂ ਨੂੰ ਫੁੱਲ ਇਨਸਾਫ ਦਿਵਾਇਆ ਜਾਵੇ। ਅੱਜ ਜੋ ਬਾਬਾ ਰਾਜਾ ਰਾਮ ਸਿੰਘ ਜੀ ਛਿਆਨਵੇਂ ਕਰੋੜੀ ਉਹਨਾਂ ਦੇ ਪਿਤਾ ਜੀ ਦੇ ਨਾਲ ਵੀ ਸਾਡੀ ਮੁਲਾਕਾਤ ਹੋਈ ਬਰਨਾਲੇ, ਉਹਨਾਂ ਨੇ ਵੀ ਪੂਰਾ ਭਰੋਸਾ ਦਿਵਾਇਆ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇਗਾ। ਪਹਿਲੀ ਤੌਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੇ ਕਾਨੂੰਨੀ ਤੌਰ ਤੇ ਪ੍ਰਸ਼ਾਸਨ ਇਹਨਾਂ ਦੀ ਮਦਦ ਨਹੀਂ ਕਰਦਾ, ਫਿਰ sri akal takht sahib ਤੇ ਇਹਨਾਂ ਨੂੰ ਬੁਲਾ ਕੇ, ਉਸ ਨਗਰ ਨੂੰ ਬੁਲਾ ਕੇ ਅਤੇ ਨਾਲ ਹੀ ਪ੍ਰਸ਼ਾਸਨ ਨੂੰ ਬੁਲਾ ਕੇ ਉੱਥੇ ਭਾਈ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਹਰਜਿੰਦਰ ਸਿੰਘ ਜੀ।
ਇਹ ਜਿਹੜਾ ਸਹਿਣੇ ਥਾਣੇ ਦੀ ਜਿਹੜੀ ਇਹ ਘਟਨਾ ਹੈ, ਸ- ਸਹਿਣਾ ਥਾਣੇ ਦੇ ਵਿੱਚ ਇੱਕ ਪਿੰਡ ਪੈਂਦਾ ਜੰਡਸਰ, ਉੱਥੇ ਬਲਵਿੰਦਰ ਸਿੰਘ ਨਾਂ ਦਾ ਜਿਹੜਾ ਗ੍ਰੰਥੀ ਹੈ, ਉਹ ਗੁਰਦੁਆਰਾ ਸਾਹਿਬ 'ਚ ਜਿਹੜੀ ਸੇਵਾ ਕਰਦਾ ਹੈ ਤੇ ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਹੈ, ਉਹਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਕਿ ਉਹਦੇ ਸੰਬੰਧੀ ਉਹਦੀ ਕੁੱਟਮਾਰ ਹੋਈ ਹੈ।